ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੁਸ਼ੀਲ ਗੋਦਾਰਾ, PI company ਤੋਂ। ਅੱਜ ਆਪਾਂ ਆਏ ਹਾਂ ਪਿੰਡ ਮੋਠਾਂ ਵਾਲੀ, ਡਡਵਿੰਡੀ ਮਾਰਕੀਟ 'ਚ, ਤੇ ਇੱਥੇ ਆਪਾਂ ਨੇ ਵਿਜ਼ਿਟ ਕੀਤਾ ਹੈ ਮੱਕੀ ਦਾ ਫੀਲਡ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੀਵੀਅਰ ਅਟੈਕ ਹੈ ਆਪਣੇ Fall army worm ਦਾ। ਮੈਂ ਤੁਹਾਨੂੰ ਵਿਖਾਨਾ ਇੱਥੇ। ਇਹ ਦੇਖੋ, ਅੰਦਰੋਂ ਪੂਰਾ ਖਾ ਚੁੱਕੀ ਹੈ ਇਹਨੂੰ। ਇਹ ਦੂਜਾ ਪੌਦਾ ਦੇਖੀਏ ਆਪਾਂ। ਇਹ ਦੇਖ ਸਕਦੇ ਹੋ। ਤੇ ਆਹ ਨਹੀਂ ਇੱਕ ਹੈ, ਦੋ ਬੂਟੇ ਹੈ, ਆਪਾਂ ਦੇਖ ਸਕਦੇ ਹਾਂ ਇਹ ਪੂਰੇ ਫੀਲਡ ਦੇ ਅੰਦਰ ਤੇ ਪੂਰੀ ਲਾਈਨ ਦੇ ਅੰਦਰ ਇਹੋ ਜਿਹਾ ਹੀ ਹਾਲ ਹੈਗਾ ਸਾਰੀ ਮੱਕੀ ਦਾ। ਤੇ ਸਾਰੇ ਕਿਸਾਨ ਵੀਰਾਂ ਤੋਂ ਬੇਨਤੀ ਹੈ ਵੀ ਟਾਈਮਲੀ PI company ਦਾ ਪ੍ਰਸੀਡੋ ਹੈ, ਇਹਦਾ ਇਸਤੇਮਾਲ ਕਰੇ ਤਾਂ ਕਿ ਆਪਾਂ ਇਹ ਅਟੈਕ ਤੋਂ ਬਚ ਸਕੇ। ਧੰਨਵਾਦ।